ਦੀ ਮੀਟਿੰਗ ਦੇ ਵਿੱਚ ਕਿਸਾਨ ਆਗੂਆਂ ਨੇ ਫੈਸਲਾ ਲਿਆ, ਜਨਵਰੀ ਦੇ ਪਹਿਲੇ ਹਫਤੇ ਐੱਸਕੇਐੱਮ ਦਾ ਪ੍ਰਤੀਨਿਧੀ ਮੰਡਲ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਰੇਗਾ। ਖੇਤੀਬਾੜੀ ਮੰਤਰੀ ਦੇ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ। ਚੰਡੀਗੜ੍ਹ ਦੇ ਵਿੱਚ ਐੱਸਕੇਐੱਮ ਦੀ ਮੀਟਿੰਗ ਹੋਈ ਤੇ ਇਸ ਦੌਰਾਨ ਜਿਹੜਾ ਹੈ ਕਿਸਾਨ ਆਗੂਆਂ ਨੇ ਕਿਸਾਨ ਅੰਦੋਲਨ ਨੂੰ ਲੈ ਕੇ ਅਗਲੀ ਰਣਨੀਤੀ ਤੈਅ ਕੀਤੀ ਗਈ ਹੈ। ਇਸ ਸੰਬੰਧੀ ਸਾਡੇ ਸਹਿਯੋਗੀ ਕੁਲਵੀਰ ਦੀਵਾਨ ਨੇ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ।
ਕਿਸਾਨ ਨੇਤਾ ਡੱਲੇਵਾਲ ਦੀ ਤਬੀਅਤ ਦੇ ਵਿੱਚ ਲਗਾਤਾਰ ਇਹ ਕਿਹਾ ਜਾਵੇ ਕਿ ਉਹਨਾਂ ਦੀ ਸਥਿਤੀ ਚਿੰਤਾਜਨਕ ਬਣੀ ਹੋਈ ਹੈ ਤੇ ਇਸੇ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਨੇ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ ਹੈ ਤੇ ਕੁਝ ਫੈਸਲੇ ਅਹਿਮ ਕੀਤੇ ਨੇ। ਰਾਸ਼ਟਰਪਤੀ ਤੇ ਜਿਹੜੇ ਖੇਤੀਬਾੜੀ ਮਿਨਿਸਟਰ ਨੇ ਕੇਂਦਰੀ, ਉਹਨਾਂ ਨੂੰ ਮਿਲਣ ਦੇ। ਸਾਡੇ ਨਾਲ ਪ੍ਰੇਮ ਸਿੰਘ ਭੰਗੂ ਕਿਸਾਨ ਨੇਤਾ ਨੇ। ਭੰਗੂ ਸਾਹਿਬ, ਤੁਸੀਂ ਫੈਸਲਾ ਕੀਤਾ ਕਿ ਤੁਸੀਂ ਰਾਸ਼ਟਰਪਤੀ ਨੂੰ ਜਾਂ ਫਿਰ ਖੇਤੀਬਾੜੀ ਮਿਨਿਸਟਰ ਨੂੰ ਮਿਲਣ ਜਾ ਰਹੇ ਹੋ, ਕੀ ਵਿਸ਼ਾ ਰਹੇਗਾ?
ਦੇਖੋ, ਅਸੀਂ ਕਿਉਂਕਿ ਵਰੀਡ ਹੈ ਡੱਲੇਵਾਲ ਸਾਹਿਬ ਦੀ ਸਿਹਤ ਤੋਂ ਨਾ, ਉਹਨਾਂ ਦੀ ਜਾਨ ਨਾ ਜਾਏ, ਉਹਨਾਂ ਦੀ ਸ਼ਹਾਦਤ ਨਾ ਹੋਵੇ, ਅਜੇ ਉਹਨਾਂ ਦੇ ਸੰਘਰਸ਼ਾਂ ਨੂੰ ਬਹੁਤ ਜ਼ਰੂਰਤ ਹੈ, ਇਸ ਲਈ ਅਸੀਂ ਵਰੀਡ ਹੈ। ਤਾਂ ਅਸੀਂ ਇਹ ਕੋਸ਼ਿਸ਼ ਕੀਤੀ ਹੈ ਇਮੀਡੀਏਟਲੀ ਵੀ ਪ੍ਰੈਜ਼ੀਡੈਂਟ ਨੂੰ ਜਾ ਕੇ ਰਿਕੁਐਸਟ ਕਰੀਏ, ਅਪੀਲ ਕਰੀਏ, ਤੁਸੀਂ ਵੱਡੇ ਹੈੱਡ ਹੋ ਦੇਸ਼ ਦੇ ਕਨਸਟੀਟਿਊਸ਼ਨਲ, ਤੁਸੀਂ ਡਾਇਰੈਕਟ ਕਰੋ ਮੋਦੀ ਸਾਹਿਬ ਨੂੰ, ਸਰਕਾਰ ਨੂੰ, ਖੇਤੀਬਾੜੀ ਮੰਤਰੀ ਨੂੰ, ਕਿ ਜਾ ਕੇ ਉੱਥੇ ਪਹੁੰਚਣ ਉਹਨਾਂ ਜਿੱਥੇ ਵਰਤ ਰੱਖਿਆ, ਉਹਨਾਂ ਨੂੰ ਜਾ ਕੇ ਅਪੀਲ ਕਰਨਗੇ, ਇਸ ਤੇ ਐਮਐਸਪੀ ਲੀਗਲ ਗਰੰਟੀ ਦੇਣ ਨੂੰ ਤਿਆਰ ਹਾਂ, ਤੁਸੀਂ ਆਪਣੀ ਜਾਨ ਕੁਰਬਾਨ ਨਾ ਕਰੋ। ਇਹ ਕਹਿਣ ਨੂੰ ਤਿਆਰ ਹੈ, ਕਹਿ ਸਕਦੇ ਆ। ਉਹ ਹੋਰ ਇਸ਼ੂਜ਼ ਵੀ ਤਾਂ ਰਾਸ਼ਟਰਪਤੀ ਇੰਟਰਫੀਅਰ ਕਰਦੇ ਆ ਨਾ, ਜੇ ਸਰਕਾਰ ਨੂੰ ਅੱਗੇ ਪਿੱਛੇ। ਗਵਰਨਰ ਸਾਹਿਬ ਨੂੰ ਵੀ ਅਸੀਂ ਕਿਹਾ ਸੀ ਵੀ ਤੁਸੀਂ ਪੰਜਾਬ ਸਰਕਾਰ ਨੂੰ ਹੀ ਕਹੋ, ਇਹ ਕਹਿੰਦੇ ਸੀ ਵੀ ਅਸੀਂ ਠੀਕ ਹੈ, ਅਸੀਂ ਗੱਲ ਕਰਾਂਗੇ, ਉਹਨਾਂ ਨੇ ਵੀ ਨਹੀਂ ਕੀਤੀ ਹੈ।
ਨੌ
ਇਸ ਲਈ ਅਸੀਂ ਜਾਣਾ ਚਾਹੁੰਦੇ ਹਾਂ ਔਰ ਨੌਂ ਤਰੀਕ ਨੂੰ ਪੰਜਾਬ 'ਚ ਵੱਡਾ ਇਕੱਠ ਕਰਾਂਗੇ ਫਿਰ ਪ੍ਰੈਸ਼ਰਾਈਜ਼ ਕਰਨ ਲਈ ਇਸੇ ਵਿਸ਼ੇ ਨੂੰ ਲੈ ਕੇ, ਜਿਹਦੇ ਵਿੱਚ ਨਹੀਂ ਇਕੱਲਾ ਇਹ ਨਹੀਂ, ਜਿਹਦੇ ਵਿੱਚ ਇਹ ਮੁੱਦਾ ਵੀ ਹੋਏਗਾ, ਇੱਕ ਨਵੀਂ ਖੇਤੀਬਾੜੀ ਨੀਤੀ ਜੋ ਦੁਬਾਰਾ ਖੇਤੀਬਾੜੀ ਤੁਸੀਂ ਕੋਈ ਕਾਰਪੋਰੇਟ ਦਾ ਕਬਜ਼ਾ ਕਰਾਉਣ ਲਈ contract farming, future trading, parallel ਮੰਡੀਆਂ, ਉਹੀ ਕਾਨੂੰਨ ਜੋ ਰੱਦ ਹੋਏ ਸੀ ਉਹਨੂੰ ਦੁਬਾਰਾ ਸਰਕਾਰ ਲਿਆ ਰਹੀ ਹੈ।
ਇਸੇ ਵਿਸ਼ੇ ਨੂੰ ਲੈ ਕੇ,
ਔਰ ਜੋ ਸੂਬਾ ਸਰਕਾਰਾਂ ਉਹਨਾਂ ਨੂੰ ਕਹਿ ਰਹੇ ਵੀ ਤੁਸੀਂ ਲਾਗੂ ਕਰੋ, ਕਿਉਂਕਿ ਦੇਖੋ ਪਹਿਲਾਂ ਦਾ ਸਿਚੁਏਸ਼ਨ ਇਹ ਸੀ ਵੀ ਜਿਹੜੀ ਖੇਤੀਬਾੜੀ ਸਟੇਟ ਸਬਜੈਕਟ ਹੈ, ਤੁਸੀਂ ਦੇਖਿਆ ਜਦੋਂ ਦਿੱਲੀ ਅਸੀਂ ਨੈਗੋਸ਼ੀਏਸ਼ਨ ਕਰਦੇ ਸੀ ਤਾਂ ਅਸੀਂ ਆਪਣੇ ਵੱਲੋਂ ਹਮੇਸ਼ਾ ਇਹ ਰੱਖਦੇ ਸੀ ਵੀ ਕਿਉਂਕਿ ਐਗਰੀਕਲਚਰ ਹੈ ਸਟੇਟ ਸਬਜੈਕਟ ਹੈ, centre cannot enact the laws on the agriculture, ਇਸ ਲਈ ਜੋ ਥੋੜੇ ਜਿਹੜੇ ਕਾਨੂੰਨ ਹੈ ਇਲੀਗਲ ਵੀ ਨੇ, ਅਨਕਨਸਟੀਟਿਊਸ਼ਨਲ ਵੀ ਹੈ। ਇਸੇ ਸਵਾਲ ਤੇ ਮੋਦੀ ਨੂੰ ਫਿਰ ਰਿਪੀਲ ਕਰਨੇ ਪਏ ਸੀ। ਹੁਣ ਉਹਨਾਂ ਨੇ ਬੈਕ ਡੋਰ ਤੋਂ ਨਵਾਂ ਰਾਹ ਲੱਭਿਆ, ਉਹਨਾਂ ਨੇ ਖਰੜਾ ਤਿਆਰ ਕੀਤਾ, ਖਰੜਾ ਐਗਜ਼ੈਕਟਲੀ ਉਹੀ ਹੈ, ਵਰਡ ਬਾਈ ਵਰਡ ਮੈਂ ਪੜ੍ਹਿਆ, ਮਾਰਕ ਕੀਤਾ, ਇੱਕ ਇੱਕ ਚੀਜ਼ ਸਾਰੀ ਉਹੀ ਪਾਲਿਸੀ ਹੈ। ਪਰ ਉਹ ਹੁਣ ਕਹਿੰਦੇ ਵੀ ਕਿਉਂਕਿ state government agriculture state subject ਹੈ, ਸਟੇਟ ਗਵਰਨਮੈਂਟਸ ਨੂੰ ਭੇਜਤਾ ਵੀ ਤੁਸੀਂ ਇਸ ਨੂੰ ਲਾਗੂ ਕਰੋ।
ਇਹ ਵੀ ਬੀਜੇਪੀ ਸਰਕਾਰਾਂ ਲਾਗੂ ਕਰ ਦੇਣਗੀਆਂ, ਫਿਰ ਕਹਿ ਦੇਣਗੇ ਵੀ ਅੱਧੇ ਦੇਸ਼ 'ਚ ਲਾਗੂ ਹੋਏ, ਤੁਸੀਂ ਵੀ ਲਾਗੂ ਕਰੋ। ਉਹੀ ਨੀਤੀ ਹੈ। ਅਸੀਂ ਇਸ ਦਾ ਡਟਵਾਂ ਵਿਰੋਧ ਕਰਾਂਗੇ ਔਰ ਜੇ ਇਸ ਤਰ੍ਹਾਂ ਹੋਏਗਾ, ਸਾਰੇ ਦੇਸ਼ ਦੇ ਵਿੱਚ ਪਹਿਲਾਂ ਤੋਂ ਹੀ ਵੱਡਾ ਅੰਦੋਲਨ ਖੜਾ ਹੋਏਗਾ ਇਹਦੇ ਖਿਲਾਫ। ਇੱਕ ਤਾਂ ਇਹ ਹੈ, ਨੌਂ ਤਰੀਕ ਨੂੰ ਅਸੀਂ ਇਹ ਗੱਲ ਤੇ ਜ਼ੋਰ ਦੇਵਾਂਗੇ, ਪ੍ਰੋਜੈਕਟ ਕਰਾਂਗੇ ਇਸ ਨੂੰ। ਨਾਲ ਇਹਨਾਂ ਦੀ ਜਿਹੜੀ ਡੱਲੇਵਾਲ ਸਾਹਿਬ ਦੀ ਉਹ ਹੈ ਸਿਹਤ ਹੈ, ਇਹਨਾਂ ਦੀ ਹਾਲਤ ਹੈ, ਇਹਨਾਂ ਦੀਆਂ ਮੰਗਾਂ ਜਿਨ੍ਹਾਂ ਬਾਰੇ ਅਸੀਂ ਫੌਰੀ ਚਿੰਤਤ ਹਾਂ, ਇਹਦੇ ਬਾਰੇ ਆਵਾਜ਼ ਬੁਲੰਦ ਕਰਾਂਗੇ ਕਿ ਦਖਲ ਦਿਓ, ਸਾਡੇ ਵੱਡੇ ਲੀਡਰ ਦੀ ਜਾਨ ਨਾ ਜਾਵੇ।
ਕੇਂਦਰ ਸਰਕਾਰ ਨੂੰ ਵੀ ਤੁਸੀਂ ਅਪੀਲ ਕਰ ਰਹੇ ਹੋ ਕਿ ਡਾਇਲਾਗ ਦਾ ਜਿਹੜਾ ਸਿਲਸਿਲਾ ਰੁਕਿਆ ਹੋਇਆ ਉਹ ਦੁਬਾਰੇ ਚਾਲੂ।
ਬਿਲਕੁਲ, ਅਸੀਂ ਸ਼ੁਰੂ ਤੋਂ ਕਿਹਾ ਹੈ, ਇੰਨੀ ਦੇਰ ਤੋਂ ਦਸ ਮਹੀਨੇ ਲੜ ਰਹੇ ਕਿਸਾਨ ਵੀ ਤੁਸੀਂ ਗੱਲਬਾਤ ਵੀ ਨਹੀਂ ਕਰਦੇ ਹੈ, ਮੰਗਾਂ ਮੰਨਣੀਆਂ ਦੂਰ ਦੀ ਗੱਲ ਹੈ।
ਤੁਸੀਂ ਤਿਆਰ?
ਅਸੀਂ ਤਾਂ ਸੈਂਟਰ ਗਵਰਨਮੈਂਟ ਨੂੰ ਜਾਂ ਪੰਜਾਬ ਗਵਰਨਮੈਂਟ ਨੂੰ ਕਹਿੰਦੇ ਹਾਂ। ਪਹਿਲਾਂ ਪੰਜਾਬ ਗਵਰਨਮੈਂਟ ਸਾਡੇ ਕਹਿੰਦੇ ਸੀ ਨਾ ਚੀਫ ਮਿਨਿਸਟਰ ਸਾਹਿਬ ਕਿ ਜੀ ਮੈਂ ਕਿਸਾਨਾਂ ਦਾ ਵਕੀਲ ਹਾਂ। ਹੁਣ ਵਕੀਲ ਸੁੱਤਾ ਪਿਆ ਸਾਡਾ, ਹੁਣ ਦਸ ਮਹੀਨੇ ਤੋਂ ਵਕੀਲ ਤਾਂ ਬੋਲਦਾ ਹੀ ਨਹੀਂ। ਉਹ ਤਾਂ ਕਦੇ ਪੰਚਾਇਤ ਇਲੈਕਸ਼ਨ, ਕਦੇ ਹੋਰ ਇਲੈਕਸ਼ਨ 'ਚ ਬਿਜ਼ੀ ਹੈ, ਘੁੰਮਦਾ ਆਸੇ ਪਾਸੇ ਲੋਕਾਂ ਨੂੰ ਹਸਾਉਂਦਾ ਫਿਰ ਰਿਹਾ। ਉਹਨਾਂ ਨੂੰ ਪਤਾ ਨਹੀਂ ਕਿ ਐਜੀਟੇਸ਼ਨ ਚੱਲ ਰਹੀ ਹੈ, ਇੱਕ ਲੀਡਰ ਜਿਹੜਾ ਮਰਨ ਕਿਨਾਰੇ ਹੈ, ਵੀ ਮੈਂ ਜਾ ਕੇ ਉੱਥੇ ਆਪਣਾ ਕੈਬਨਿਟ ਮਿਨਿਸਟਰ ਭੇਜਾਂ, ਆਪ ਕਰਾਂ, ਕੋਈ ਸਟੇਟਮੈਂਟ ਵੀ ਨਹੀਂ ਦੇ ਰਹੇ। ਇਸ ਲਈ ਕਿਉਂ ਕਰ ਰਹੇ ਇਸ ਤਰ੍ਹਾਂ? Why they are not worried? ਇਸ ਲਈ ਪੰਜਾਬ ਸਰਕਾਰ ਨੂੰ ਵੀ ਜ਼ੋਰ ਦੇ ਕੇ ਕਿਹਾ ਕਿ ਤੁਸੀਂ ਇੰਟਰਫੀਅਰ ਕਰੋ, ਸੈਂਟਰ ਗਵਰਨਮੈਂਟ ਨੂੰ ਕਹੋ ਜਿਵੇਂ ਪਹਿਲਾਂ ਤੁਸੀਂ ਐਕਟਿਵ ਹੋਏ, ਦੁਬਾਰਾ ਐਕਟਿਵ ਹੋ ਉਸ ਤਰ੍ਹਾਂ ਹੀ, ਤਾਂ ਕਿ ਲੀਡਰ ਦੀ ਜਾਨ ਬਚੇ, ਕਿਸਾਨਾਂ ਨੂੰ ਐਮਐਸਪੀ ਦੀ ਲੀਗਲ ਗਰੰਟੀ ਮਿਲੇ।
ਕਿਸਾਨਾਂ ਦੇ ਕਈ ਸੰਗਠਨ ਜਿਹੜੇ ਹੈਗੇ ਨੇ ਇੱਕ ਮੁੱਦੇ ਦੇ ਉੱਤੇ ਲੜਾਈ ਲੜ ਰਹੇ ਨੇ ਸਰ, ਕੋਈ ਏਕਤਾ ਦੀ ਸੰਭਾਵਨਾ ਹੈਗੀ?
ਦੇਖੋ, ਜਿਹੜੀ ਏਕਤਾ ਹੈ ਨਾ, ਏਕਤਾ ਪਹਿਲਾਂ ਵੀ ਜਦੋਂ ਅਸੀਂ ਦਿੱਲੀ ਗਏ ਸੀ, ਪੰਜਾਬ ਦੀਆਂ ਬੱਤੀ ਆਰਗੇਨਾਈਜੇਸ਼ਨ ਸਾਰੀਆਂ ਇੱਕ ਅਲੱਗ-ਅਲੱਗ ਸੀ। ਇੱਕ ਟਾਈਮ ਆਇਆ ਸੀ ਸਾਰੇ ਬੱਤੀ ਇਕੱਠੇ ਹੋ ਗਏ ਸੀ। ਹੁਣ ਜਦੋਂ ਦਿੱਲੀ ਸੰਘਰਸ਼ ਜਿੱਤ ਕੇ ਆਏ ਤਾਂ ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ ਕਿਸ ਕਰਕੇ ਉਹ ਥੋੜੇ ਜਿਹੇ ਫਟ ਗਏ, ਕੁਝ ਆਰਗੇਨਾਈਜ਼ ਇੱਧਰ ਹੋ ਗਈਆਂ, ਕੁਝ ਉੱਧਰ ਹੋ ਗਈਆਂ, ਪਰ ਫਿਰ ਵੀ ਉਹਨਾਂ ਹੀ ਮੰਗਾਂ ਤੇ ਕੁਝ ਆਰਗੇਨਾਈਜੇਸ਼ਨ ਦਾ ਆਪਣੇ ਆਪ ਹੀ ਮੋਰਚਾ ਉੱਥੇ ਲਾਤਾ ਸੀ। ਫਿਰ ਵੀ ਅਸੀਂ ਇਸ ਮੋਰਚੇ ਦਾ ਵਿਰੋਧ ਨਹੀਂ ਕੀਤਾ ਕਦੇ ਵੀ। ਜਦ ਉਹਨਾਂ ਦਾ ਰਿਪਰੈਸ਼ਨ ਹੋਇਆ, ਜ਼ਬਰ ਹੋਇਆ, ਜੋ ਵੀ, ਅਸੀਂ ਹਮੇਸ਼ਾ ਹਾਂ ਦਾ ਨਾਰਾ ਮਾਰਿਆ, ਸਰਕਾਰ ਨੂੰ ਕੰਡੈਮ ਕੀਤਾ, ਪੈਰਲਲ ਐਕਸ਼ਨ ਦਿੱਤੇ ਰਿਪਰੈਸ਼ਨ ਦੇ ਖਿਲਾਫ। ਤੇ ਅੱਜ ਵੀ ਅਸੀਂ ਇਹ ਮੰਗ ਕਰਦੇ ਹਾਂ, ਅੱਜ ਯੂਨਿਟੀ ਵੀ ਕਰ ਰਹੇ ਹਾਂ। ਅਸੀਂ ਇੱਕੀ ਤਰੀਕ ਨੂੰ ਮੀਟਿੰਗ ਕਰਕੇ ਕਿਹਾ ਵੀ ਨਹੀਂ, ਇਕੱਲੇ ਇਕੱਲੇ ਲੜ ਕੇ ਮੋਦੀ ਨੇ ਝੁਕਣਾ ਨਹੀਂ ਹੈ, ਪਹਿਲਾਂ ਵਰਗਾ ਅੰਦੋਲਨ ਖੜਾ ਕਰਨਾ ਪਏਗਾ ਜਿਸ ਤਰ੍ਹਾਂ ਪਹਿਲਾਂ ਕੀਤਾ ਸੀ, ਬਲਕਿ ਉਸ ਤੋਂ ਵੀ ਵੱਡਾ। ਆਓ ਇਕੱਲੇ ਇਕੱਲੇ ਲੜਾਈ ਛੱਡੋ, ਸਾਰੇ ਡਿਫਰੈਂਸਸ ਭੁਲਾਓ, ਇਕੱਠੇ ਹੋ ਕੇ ਪਹਿਲਾਂ ਵਰਗਾ ਅੰਦੋਲਨ ਖੜਾ ਕਰੀਏ ਤਾਂ ਮੋਦੀ ਝੁਕੇਗਾ। ਸਾਡੇ ਵੱਲੋਂ ਅੱਜ ਵੀ ਅਪੀਲ ਹੈ।
ਬਹੁਤ ਸ਼ੁਕਰੀਆ। ਇਹ ਸਨ ਪ੍ਰੇਮ ਸਿੰਘ ਭੰਗੂ, ਕਿਸਾਨ ਲੀਡਰ, ਜਿਹੜੇ ਅੱਜ ਸੰਯੁਕਤ ਕਿਸਾਨ ਮੋਰਚਾ ਦੀ ਚੰਡੀਗੜ੍ਹ ਦੇ ਵਿੱਚ ਹੋਈ ਮੀਟਿੰਗ ਦੇ ਫੈਸਲੇ ਦੀ ਜਾਣਕਾਰੀ ਦੇ ਰਹੇ ਸਨ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, India news.